ਅਸੀਂ ਪਿੰਡ ਦੇ ਨਾਲ ਅਤੇ ਬੁਰਜ ਹਰੀ ਤੇ ਤਾਮਕੋਟ ਦੋ ਪਿੰਡਾਂ ਚੋਂ ਅਸੀਂ ਪਿੰਡ ਦੇ ਵੋਟਾਂ ਦੇ ਨਾਲ ਭਾਵ ਦੇ ਭਾਈਚਾਰਾ ਹਨਾ, ਸਾਰਾ ਸਮਾਜ ਦੇ ਨਾਲ ਖੜੇ ਹਾਂ। ਮਾਤਾ ਜਗਮੇਲ ਕੌਰ ਜੀ ਪਿੰਡ ਤਾਮਕੋਟ ਤੋਂ ਬਲਾਕ ਸੰਮਤੀ ਦੀ ਚੋਣ ਜਿੱਤੇ ਨੇ। ਤੇ ਦੋਨੇ ਪਿੰਡਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਬਲਾਕ ਸੰਮਤੀ ਦੇ ਨਾਂ ਤੇ ਸਾਡੇ ਕਾਰਜ ਹੋਣਗੇ। ਅਸੀਂ ਪਾਰਟੀ ਹਾਈ ਕਮਾਂਡ ਬੀਬਾ ਹਰਸਿਮਰਤ ਕੌਰ ਬਾਦਲ, ਸਮੂਹ ਲੀਡਰ ਸਾਹਿਬਾਨ, ਵਰਕਰ ਸਾਹਿਬਾਨਾਂ ਦਾ, ਸਰਦਾਰ ਗੁਰਪ੍ਰੀਤ ਸਿੰਘ ਜੀ ਝੱਬਰ ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਪਿੰਡ ਤਾਮਕੋਟ ਅਤੇ ਬੁਰਜ ਹਰੀ ਜਿੱਥੋਂ ਕਿ ਅਸੀਂ ਬਹੁਤ ਵੋਟ ਨਾਲ ਲੀਡ ਕਰਕੇ ਜਿੱਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਮਾਤਾ ਜਗਮੇਲ ਕੌਰ ਜੀ ਪਿੰਡ ਤਾਮਕੋਟ ਤੋਂ ਬਲਾਕ ਸੰਮਤੀ ਦੀ ਚੋਣ ਜਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਤੋਂ। ਅਸੀਂ ਪਾਰਟੀ ਹਾਈ ਕਮਾਂਡ ਬੀਬਾ ਹਰਸਿਮਰਤ ਕੌਰ ਬਾਦਲ, ਸਮੂਹ ਲੀਡਰ ਸਾਹਿਬਾਨ, ਵਰਕਰ ਸਾਹਿਬਾਨਾਂ ਦਾ, ਸਰਦਾਰ ਗੁਰਪ੍ਰੀਤ ਸਿੰਘ ਜੀ ਝੱਬਰ ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮਤਲਬ ਸਾਨੂੰ ਮੌਕਾ ਦਿੱਤਾ ਹਨਾ। ਤੇ ਪਿੰਡ ਤਾਮਕੋਟ ਅਤੇ ਬੁਰਜ ਹਰੀ ਜਿੱਥੋਂ ਕਿ ਅਸੀਂ ਬਹੁਤ ਵੋਟ ਨਾਲ ਲੀਡ ਕਰਕੇ ਜਿੱਤੇ ਹਾਂ ਤੇ ਦੋਨੇ ਪਿੰਡਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਬਲਾਕ ਸੰਮਤੀ ਦੇ ਨਾਂ ਤੇ ਸਾਡੇ ਕਾਰਜ ਹੋਣਗੇ, ਅਸੀਂ ਪਿੰਡ ਦੇ ਨਾਲ ਅਤੇ ਬੁਰਜ ਹਰੀ ਤੇ ਤਾਮਕੋਟ ਦੋ ਪਿੰਡਾਂ ਚੋਂ ਅਸੀਂ ਪਿੰਡ ਦੇ ਵੋਟਰਾਂ ਦੇ ਨਾਲ ਭਾਵ ਦੇ ਭਾਈਚਾਰਾ ਹਨਾ, ਸਾਰਾ ਸਮਾਜ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।